ਫ਼ਤਹਿਗੜ੍ਹ ਸਾਹਿਬ ਵਿੱਚ ਇੱਕ ਰੂਹ ਕੰ/ਬਾਊ ਹਾਦਸਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨਵੇਂ ਵਿਆਹੇ ਜੋੜੇ ਦੀ ਕਾਰ ਦਾ ਹਾਦਸਾ ਦਾ ਸ਼ਿਕਾਰ ਹੋ ਗਈ, ਤਾਂ ਜਿਸ ਵਿੱਚ ਦੁਲਹਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲਾੜੇ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਦਰਅਸਲ ਮਾਮਲਾ ਬਡਾਲੀ ਆਲਾ ਸਿੰਘ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਬੀਤੀ ਰਾਤ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਦੁਲਹਨ ਦੀ ਮੌਤ ਹੋ ਗਈ ਅਤੇ ਲਾੜਾ ਜੇ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਚਾਰ ਦਿਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਬਡਾਲੀ ਵਾਲਾ ਸਿੰਘ ਦੇ ਐਸਐਚਓ ਹਰਕੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮਾਨੋਪੁਰ ਤੋਂ ਬਲਾੜੇ ਵਾਲੇ ਰੋਡ ਤੇ ਹਾਦਸਾ ਵਾਪਰਿਆ ਤੇ ਜਿਸ ਵਿੱਚ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਸੀ। ਇਸ ਕਾਰ ਵਿੱਚ ਇੱਕੀ ਵਰ੍ਹਿਆਂ ਦਾ ਨਵਾਂ ਵਿਆਹਾ ਜੋੜਾ ਗੁਰਮੁਖ ਸਿੰਘ ਅਤੇ ਅਮਰਦੀਪ ਕੌਰ ਸਵਾਰ ਸਨ। ਉਹਨਾਂ ਨੇ ਦੱਸਿਆ ਕਿ ਫਿਲਹਾਲ ਹਾਦਸੇ ਦਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਤਾਂ ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਹਾਦਸੇ ਵਿੱਚ ਲੜਕੀ ਅਮਰਦੀਪ ਕੌਰ ਦੀ ਮੌਤ ਹੋ ਗਈ ਹੈ ਤੇ ਗੁਰਮੁਖ ਸਿੰਘ ਦਾ ਇਲਾਜ ਸੈਕਟਰ ਬੱਤੀ ਚੰਡੀਗੜ੍ਹ ਵਿਖੇ ਚੱਲ ਰਿਹਾ ਹੈ। ਇਹਨਾਂ ਦਾ ਵਿਆਹ ਇਸ ਐਤਵਾਰ ਨੂੰ ਹੋਇਆ ਸੀ। ਤਾਂ ਦੱਸਦੀ ਹੈ ਕਿ ਫ਼ਤਹਿਗੜ੍ਹ ਸਾਹਿਬ ਵਿੱਚ ਇੱਕ ਰੂਹ ਕੰ/ਬਾਊ ਹਾਦਸਾ ਸਾਹਮਣੇ ਆਇਆ, ਜਿਸ ਵਿੱਚ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਤਾਂ ਜਿਸ ਵਿੱਚ ਦੁਲਹਨ ਦੀ ਮੌਤ ਹੋ ਗਈ ਅਤੇ ਦੁਲਹੇ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਮਾਮਲਾ ਫ਼ਤਹਿਗੜ੍ਹ ਸਾਹਿਬ ਵਿੱਚ ਵਾਪਰਿਆ। ਤਾਂ ਐਸਐਚਓ ਹਰਕੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮਾਨੋਪੁਰ ਤੋਂ ਬਲਾੜੇ ਵਾਲੇ ਰੋਡ ਤੇ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਕਾਰ ਸਵਾਰ ਹਾਦਸੇ ਦਾ ਸ਼ਿਕਾਰ ਹੋਈ ਸੀ। ਤਾਂ ਇੱਕੀ ਵਰ੍ਹਿਆਂ ਦਾ ਨਵਾਂ ਵਿਆਹਿਆ ਜੋੜਾ ਸੀ ਜੋ ਗੁਰਮੁਖ ਸਿੰਘ ਅਤੇ ਅਮਰਦੀਪ ਕੌਰ ਸਵਾਰ ਸਨ। ਤਾਂ ਬਾਕੀ ਐਸਐਚਓ ਦਾ ਕੀ ਕਹਿਣਾ, ਆਓ ਤੁਹਾਨੂੰ ਦੱਸਦੇ ਹਾਂ।
ਕੀ ਇਨਫੋਰਮੇਸ਼ਨ ਮਿਲੀ?
ਕੱਲ੍ਹ ਇੱਕ ਅ, ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ ਇੱਕੀ ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ। ਦੋਵਾਂ ਦੀ ਉਮਰ ਇੱਕੀ ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ?
ਇਹ ਕੱਲ ਕੋਈ ਨੌ ਵਜੇ ਦਾ ਸਮਾਂ ਹੈ।
ਜੀ, ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ, ਕੌਣ ਜ਼ਖਮੀ ਹੋਇਆ?
ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਅ, ਮੌਤ ਹੋ ਗਈ। ਅ, ਲੜਕਾ ਜੇਰੇ ਇਲਾਜ ਹੈ ਅ, ਚੰਡੀਗੜ੍ਹ ਸੈਕਟਰ ਬੱਤੀ। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।
ਇਹ ਵੱਜੀ ਕਿਹਦੇ ਵਿੱਚ ਗੱਡੀ, ਪਤਾ ਲੱਗਾ ਕੁਛ?
ਜੋ ਮ- ਮੌਕੇ ਤੋਂ ਪਤਾ ਲੱਗਿਆ, ਇਹ ਦਰਖਤ ਦੇ ਵਿੱਚ ਵੱਜੀ ਗੱਡੀ।
ਫ਼ਤਹਿਗੜ੍ਹ ਸਾਹਿਬ ਵਿੱਚ ਇੱਕ ਰੂਹ ਕੰ/ਬਾਊ ਹਾਦਸਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨਵੇਂ ਵਿਆਹੇ ਜੋੜੇ ਦੀ ਕਾਰ ਦਾ ਹਾਦਸਾ ਦਾ ਸ਼ਿਕਾਰ ਹੋ ਗਈ, ਤਾਂ ਜਿਸ ਵਿੱਚ ਦੁਲਹਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲਾੜੇ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਦਰਅਸਲ ਮਾਮਲਾ ਬਡਾਲੀ ਆਲਾ ਸਿੰਘ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਬੀਤੀ ਰਾਤ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਦੁਲਹਨ ਦੀ ਮੌਤ ਹੋ ਗਈ ਅਤੇ ਲਾੜਾ ਜੇ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਚਾਰ ਦਿਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਬਡਾਲੀ ਵਾਲਾ ਸਿੰਘ ਦੇ ਐਸਐਚਓ ਹਰਕੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮਾਨੋਪੁਰ ਤੋਂ ਬਲਾੜੇ ਵਾਲੇ ਰੋਡ ਤੇ ਹਾਦਸਾ ਵਾਪਰਿਆ ਤੇ ਜਿਸ ਵਿੱਚ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਸੀ। ਇਸ ਕਾਰ ਵਿੱਚ ਇੱਕੀ ਵਰ੍ਹਿਆਂ ਦਾ ਨਵਾਂ ਵਿਆਹਾ ਜੋੜਾ ਗੁਰਮੁਖ ਸਿੰਘ ਅਤੇ ਅਮਰਦੀਪ ਕੌਰ ਸਵਾਰ ਸਨ। ਉਹਨਾਂ ਨੇ ਦੱਸਿਆ ਕਿ ਫਿਲਹਾਲ ਹਾਦਸੇ ਦਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਤਾਂ ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਹਾਦਸੇ ਵਿੱਚ ਲੜਕੀ ਅਮਰਦੀਪ ਕੌਰ ਦੀ ਮੌਤ ਹੋ ਗਈ ਹੈ ਤੇ ਗੁਰਮੁਖ ਸਿੰਘ ਦਾ ਇਲਾਜ ਸੈਕਟਰ ਬੱਤੀ ਚੰਡੀਗੜ੍ਹ ਵਿਖੇ ਚੱਲ ਰਿਹਾ ਹੈ। ਇਹਨਾਂ ਦਾ ਵਿਆਹ ਇਸ ਐਤਵਾਰ ਨੂੰ ਹੋਇਆ ਸੀ। ਤਾਂ ਦੱਸਦੀ ਹੈ ਕਿ ਫਤਿਹਗੜ੍ਹ ਸਾਹਿਬ ਵਿੱਚ ਇੱਕ ਰੂਹ ਕਮਾਊ ਹਾਦਸਾ ਸਾਹਮਣੇ ਆਇਆ, ਜਿਸ ਵਿੱਚ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਤਾਂ ਜਿਸ ਵਿੱਚ ਦੁਲਹਨ ਦੀ ਮੌਤ ਹੋ ਗਈ ਅਤੇ ਦੁਲ੍ਹੇ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਤਾਂ ਦੱਸਦੇ ਕਿ ਇਹ ਮਾਮਲਾ ਫਤਿਹਗੜ੍ਹ ਸਾਹਿਬ ਵਿੱਚ- ਵਿੱਚ ਵਾਪਰਿਆ। ਤਾਂ ਐਸਐਚਓ ਹਰਕੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮਾਨੂਪੁਰ ਤੋਂ ਬਲਾੜੇ ਵਾਲੇ ਰੋਡ ਤੇ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਕਾਰ ਸਵਾਰ ਹਾਦਸੇ ਦਾ ਸ਼ਿਕਾਰ ਹੋਈ ਸੀ। ਤਾਂ ਇੱਕੀ ਵਰਿਆਂ ਦਾ ਨਵਾਂ ਵਿਆਹਿਆ ਜੋੜਾ ਸੀ ਜੋ ਗੁਰਮੁਖ ਸਿੰਘ ਅਤੇ ਅਮਰਦੀਪ ਕੌਰ ਸਵਾਰ ਸਨ। ਤਾਂ ਬਾਕੀ ਐਸਐਚਓ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਦੱਸਦੇ ਹਾਂ।
ਕੀ ਇਨਫੋਰਮੇਸ਼ਨ ਮਿਲੀ?
ਕੱਲ ਇੱਕ ਅ, ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ ਇੱਕੀ ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ। ਦੋਵਾਂ ਦੀ ਉਮਰ ਇੱਕੀ ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ, ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਕਿੱਧਰੋਂ ਆ ਰਹੇ ਸੀ?
ਸਰ, ਪਤਾ ਲੱਗਾ
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ?
ਇਹ ਕੱਲ ਕੋਈ ਨੌ ਵਜੇ ਦਾ ਸਮਾਂ ਹੈ।
ਜੀ, ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ, ਕੌਣ ਜ਼ਖਮੀ ਹੋਇਆ?
ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਅ, ਮੌਤ ਹੋ ਗਈ। ਅ, ਲੜਕਾ ਜੇਰੇ ਇਲਾਜ ਹੈ ਅ, ਚੰਡੀਗੜ੍ਹ ਸੈਕਟਰ ਬੱਤੀ। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।
ਇਹ ਵੱਜੀ ਕਿਹਦੇ ਵਿੱਚ ਗੱਡੀ, ਪਤਾ ਲੱਗਾ ਕੁਛ?
ਜੋ ਮ- ਮੌਕੇ ਤੋਂ ਪਤਾ ਲੱਗਿਆ, ਇਹ ਦਰਖਤ ਦੇ ਵਿੱਚ ਵੱਜੀ ਹੈ।